ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਅੰਬ ਪਿਆਜ਼ ਪੁਦੀਨੇ ਦੀ ਚਟਨੀ। ਇਹ ਚਟਨੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਹੁਣ ਇੰਨੀ ਗਰਮੀ ਹੁੰਦੀ ਹੈ, ਕਈ ਵਾਰ ਸਾਡਾ ਸਬਜ਼ੀ ਬਣਾਉਣ ਦਾ ਮਨ ਬਿਲਕੁਲ ਵੀ ਨਹੀਂ ਕਰਦਾ, ਤੋ ਤੁਸੀਂ ਆਹ ਵਾਲੀ ਚਟਨੀ ਬਣਾ ਕੇ ਜ਼ਰੂਰ ਟਰਾਈ ਕਰਿਓ। ਰੋਟੀ ਦੀ ਜਗ੍ਹਾ ਸਬਜ਼ੀ ਨਾਲ ਚਟਨੀ ਲੈ ਲਵੇਗੀ ਤੇ ਬਹੁਤ ਹੀ ਖਾਣ ਨੂੰ ਇਸ ਨੂੰ ਮਜ਼ਾ ਵੀ ਆਉਂਦਾ ਹੈ ਤੇ ਢਿੱਡ ਵੀ ਭਰ ਜਾਂਦਾ ਹੈ। ਹੁਣ ਰੈਸਪੀ ਦੇਖਣ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਹੁਣ ਅਸੀਂ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਅੰਬਾਂ ਦੀ ਚਟਨੀ ਬਣਾਉਣ ਲਈ ਅਸੀਂ ਲਏ ਆ ਇੱਕ ਦੋ ਮੀਡੀਅਮ ਸਾਈਜ਼ ਪਿਆਜ਼ ਤੇ ਛੋਟੀ ਕੌਲੀ ਲਈ ਇੱਥੇ ਪੁਦੀਨੇ ਦੀ ਤੇ ਬੜੀ ਕੌਲੀ ਅਸੀਂ ਲਵਾਂਗੇ ਧਨੀਏ ਦੀ। ਪੁਦੀਨੇ ਤੇ ਧਨੀਏ ਦੀ ਕੁਆਂਟੀਟੀ ਤੁਸੀਂ ਜ਼ਰੂਰ ਧਿਆਨ ਰੱਖਣਾ, ਪੁਦੀਨੇ ਦੀ ਕੁਆਂਟੀਟੀ ਥੋੜ੍ਹੀ ਘੱਟ ਲਿਓ ਤੇ ਧਨੀਏ ਦੀ ਜ਼ਿਆਦਾ। ਇੱਥੇ ਮੈਂ ਡੇਢ ਅੰਬੀ ਨੂੰ ਚੰਗੀ ਤਰ੍ਹਾਂ ਧੋ ਕੇ, ਛਿੱਲ ਕੇ, ਇਹਦੀ ਗੁਠਲੀ ਕੱਢ ਕੇ ਕੱਟ ਲਿਆ। ਤੇ ਇੱਥੇ ਮੈਂ ਲਿੱਤੀ ਹੈ ਦੋ ਲਸਣ ਦੀਆਂ ਕਲੀਆਂ, ਇੱਕ ਇੰਚ ਅਦਰਕ ਤੇ ਨਾਲ ਹੀ ਲਿਆ ਦੋ ਹਰੀਆਂ ਮਿਰਚਾਂ। ਇੰਨਾ ਕੁ ਹੀ ਲਿਓ ਕੁਆਂਟੀਟੀ, ਨਹੀਂ ਤਾਂ ਜ਼ਿਆਦਾ ਕੌੜੀ ਹੋ ਜਾਂਦੀ ਹੈ। ਤੇ ਹੁਣ ਅਸੀਂ ਇਸ ਨੂੰ ਇੱਕ ਚੋਪਰ ਵਿੱਚ ਪਾ ਕੇ ਚੋਪ ਕਰਨਾ। ਪਹਿਲਾਂ ਪਵਾਵਾਂਗੇ ਅਸੀਂ ਪੁਦੀਨਾ। ਪੁਦੀਨੇ ਤੇ ਧਨੀਏ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀਗਾ। ਪਿਆਜ਼ਾਂ ਨੂੰ ਵੀ ਕੱਟਣ ਤੋਂ ਪਹਿਲਾਂ ਵਾਸ਼ ਕਰ ਲਿਆ ਕਰੋ। ਤੇ ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਚੋਪਰ ਵਿੱਚ ਪਾ ਦੇਵਾਂਗੇ। ਪਹਿਲਾਂ ਅਸੀਂ ਇਸ ਨੂੰ ਸਿੰਪਲ ਹੀ ਪਾ ਕੇ ਹੀ ਚੰਗੀ ਤਰ੍ਹਾਂ ਚੋਪਰ 'ਚ ਘੁਮਾ ਲੈਣਾ ਹੈ। ਉਸ ਨਾਲ ਵੀ ਤੁਸੀਂ ਇਸ ਨੂੰ ਚਟਨੀ ਨੂੰ ਕੁੱਟ ਕੇ ਬਣਾ ਸਕਦੇ ਹੋ, ਪਰ ਚੋਪਰ ਨਾਲ ਹੈ ਜਿਹੜੀ ਜਲਦੀ ਤਿਆਰ ਹੋ ਜਾਂਦੀ ਹੈ ਤੇ ਸਵਾਦ ਵੀ ਬਹੁਤ ਆਉਂਦਾ ਹੈ। ਦੋ ਮਿੰਟ ਵਿੱਚ ਤਿਆਰ ਹੋ ਜਾਂਦੀ ਹੈ ਅਗਰ ਤੁਸੀਂ ਸਾਰਾ ਸਮਾਨ ਕੱਟ ਕੇ ਰੱਖਿਆ ਹੋਊਗਾ। ਹੁਣ ਅਸੀਂ ਇੱਕ ਵਾਰ ਇਸ ਨੂੰ ਚੋਪਰ ਵਿੱਚ ਘੁਮਾ ਲਿਆ, ਇੱਕ ਮਿੰਟ ਦੇ ਆਸ-ਪਾਸ ਹੀ ਘੁਮਾਇਆ ਸੀਗਾ। ਤੇ ਹੁਣ ਅਸੀਂ ਇਹਦੇ ਵਿੱਚ ਪਾਉਣਾ ਹੈ ਸਵਾਦ ਅਨੁਸਾਰ ਨਮਕ ਤੇ ਨਾਲ ਹੀ ਅਸੀਂ ਚਮਚ ਦਾ ਚੌਥਾ ਹਿੱਸਾ ਪਾਉਣਾ ਲਾਲ ਮਿਰਚ ਪਾਊਡਰ, ਕਿਉਂਕਿ ਅਸੀਂ ਹਰੀ ਮਿਰਚਾਂ ਪਾਈਆਂ ਹੈ। ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ, ਪਿੰਚ ਆਫ ਬਲੈਕ ਸਾਲਟ, ਕਾਲਾ ਨਮਕ ਤੇ ਕਾਲੀ ਮਿਰਚਾਂ, ਤੇ ਨਾਲ ਹੀ ਪਾਉਣਾ ਥੋੜ੍ਹਾ ਚਾਟ ਮਸਾਲਾ ਤੇ ਇੱਕ ਚਮਚ ਪਾਉਣਾ ਅਸੀਂ ਚੀਨੀ ਦਾ ਪਾਊਡਰ। ਜੇ ਤੁਸੀਂ ਸਿੰਪਲ ਚੀਨੀ ਯੂਜ਼ ਕੀਤੀ, ਅੱਧਾ ਚਮਚ ਪਾ ਲਿਓ। ਤੇ ਹੁਣ ਅਸੀਂ ਇਸ ਨੂੰ ਇੱਕ ਵਾਰ ਫੇਰ ਤੋਂ ਚੋਪਰ ਵਿੱਚ ਚੰਗੀ ਤਰ੍ਹਾਂ ਚੋਪ ਕਰ ਲੈਣਾ, ਘੁਮਾ ਲੈਣਾ, ਜਿਹੜਾ ਨਮਕ ਮਿਰਚ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਅਸੀਂ ਇਸ ਨੂੰ ਇੱਕ ਆਪਣੀ ਕੌਲੀ ਦੇ ਵਿੱਚ ਕੱਢ ਲਵਾਂਗੇ। ਤੁਸੀਂ ਹੁਣ ਮੇਰੀ ਚਟਨੀ ਦਾ ਟੈਕਸਚਰ ਦੇਖ ਸਕਦੇ ਹੋ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਐਵੇਂ ਲੱਗਦਾ ਜਿਵੇਂ ਹੱਥ ਨਾਲ ਹੀ ਕੁੱਟੀ ਹੋਵੇ ਕੁੰਡੀ ਵਿੱਚ। ਅਗਰ ਤੁਸੀਂ ਚਾਹੋ ਤਾਂ ਇਸ ਨੂੰ ਹੱਥ ਨਾਲ ਵੀ ਕੁੱਟ ਸਕਦੇ ਹੋ, ਵਧੀਆ ਟੇਸਟ ਆਉਂਦਾ ਹੈ। ਤੁਸੀਂ ਇਸ ਨੂੰ ਬਿਲਕੁਲ ਵੀ ਪੇਸਟ ਦੀ ਫੋਰਮ ਵਿੱਚ ਨਾ ਬਣਾਇਓ, ਇਸ ਦਾ ਟੈਕਸਚਰ ਐਵੇਂ ਹੀ ਰੱਖਿਓ, ਬਹੁਤ ਹੀ ਸਵਾਦ ਲੱਗਦੀ ਹੈ ਖਾਣ ਨੂੰ। ਤੁਸੀਂ ਇੱਕ ਵਾਰ ਮੈਨੂੰ ਟਰਾਈ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਚਟਨੀ ਕਿਵੇਂ ਦੀ ਲੱਗੀ, ਤੁਸੀਂ ਬਣਾਈ ਜਦੋਂ ਕਿਵੇਂ ਦਾ ਟੇਸਟ ਆਇਆ। ਤੇ ਮੈਂ ਅੱਜ ਇਸ ਨੂੰ ਖਾ ਰਹੀ ਸੀਗੀ ਪਰਾਂਠੇ ਨਾਲ।
ਅਗਰ ਤੁਹਾਡਾ ਗਰਮੀਆਂ ਵਿੱਚ ਸਬਜ਼ੀ ਬਣਾਉਣ ਦਾ ਮਨ ਨਾ ਕਰੇ ਤਾਂ ਤੁਸੀਂ ਚਟਨੀ ਨਾਲ ਰੋਟੀ ਆਰਾਮ ਨਾਲ ਖਾ ਸਕਦੇ ਹੋ ਤੇ ਬੱਚਿਆਂ ਨੂੰ ਵੀ ਤੁਸੀਂ ਆਪਣੇ ਜ਼ਰੂਰ ਦਿਓ। ਤੇ ਨਾਲ ਮੈਂ ਰੱਖ ਲਈ ਥੋੜ੍ਹੀ ਜਿਹੀ ਮਲਾਈ ਤੇ ਇਹ ਕੰਬੀਨੇਸ਼ਨ ਬਹੁਤ ਹੀ ਵਧੀਆ ਹੁੰਦਾ ਹੈ। ਕਿਸ ਕਿਸ ਨੂੰ ਇਹ ਵਾਲਾ ਕੰਬੀਨੇਸ਼ਨ ਪਸੰਦ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਆਹ ਸੀਗੀ ਮੇਰੀ ਅੱਜ ਦੀ ਰੈਸਿਪੀ। ਅਗਰ ਤੁਹਾਨੂੰ ਮੇਰੀ ਰੈਸਿਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਆਪਾਂ ਮਿਲਦੇ ਹਾਂ ਨੈਕਸਟ ਰੈਸਿਪੀ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।